ਪਰੇਸ਼ਾਨ ਹੋ, ਮਾੜੀ ਜ਼ਿੰਦਗੀ ਜੀ ਰਹੇ ਹੋ, ਦੁਖੀ ਹੋ, ਤਾਂ ਕਰੋ ਇਹ ਕੰਮ, ਜ਼ਿੰਦਗੀ ਬਦਲ ਜਾਵੇਗੀ। ਸਭ ਤੋਂ ਪਹਿਲਾਂ ਤਾਂ ਅਕਸਰ ਲੋਕ ਕਹਿੰਦੇ ਨੇ ਕਿ ਢਲਦਾ ਸੂਰਜ ਨਹੀਂ ਵੇਖਣਾ ਚਾਹੀਦਾ, ਮਾੜਾ ਹੁੰਦਾ। ਪਰ ਮੈਂ ਕਹਿੰਦੀ ਕਿ ਢਲਦਾ ਸੂਰਜ, ਛਿਪਦਾ ਸੂਰਜ ਜ਼ਰੂਰ ਵੇਖਣਾ ਚਾਹੀਦਾ ਆ, ਕਿਉਂਕਿ ਜਦੋਂ ਸੂਰਜ ਡੁੱਬ ਰਿਹਾ ਹੁੰਦਾ ਨਾ, ਤਾਂ ਉਹ ਵੀ ਇੱਕ ਮੈਸੇਜ ਦਿੰਦਾ, ਇੱਕ ਸੁਨੇਹਾ ਦਿੰਦਾ। ਤਾਂ ਫਿਰ ਢਲਦੇ ਸੂਰਜ ਨੂੰ ਵੇਖ ਕੇ ਇਹ ਸੋਚੋ ਕਿ ਜੇਕਰ ਇੰਨਾ ਤਾਕਤਵਰ ਸੂਰਜ ਕਾਲੀ ਰਾਤ ਨੂੰ, ਹਨੇਰੇ ਨੂੰ ਸਮਾਂ ਦੇ ਰਿਹਾ ਆ, ਤਾਂ ਫਿਰ ਮੈਂ ਕੀ ਚੀਜ਼ ਆ? ਜਦੋਂ ਸੂਰਜ ਢਲਣ ਦਾ ਸਮਾਂ ਆਉਂਦਾ ਤਾਂ ਉਹ ਵੀ ਆਪਣੇ ਸਮੇਂ ਨਾਲ ਢਲ ਜਾਂਦਾ ਆ। ਉਹ ਵੀ ਇੱਕ ਹਨੇਰੇ ਨੂੰ ਸਮਾਂ ਦਿੰਦਾ ਆਉਣ ਵਾਸਤੇ, ਤੇ ਫਿਰ ਮੈਂ ਕੀ ਚੀਜ਼ ਹਾਂ? ਦੁੱਖ ਤਕਲੀਫਾਂ ਤਾਂ ਮੇਰੇ ਰਸਤੇ ਵਿੱਚ ਵੀ ਆਉਣਗੀਆਂ ਹੀ। ਇਸ ਲਈ ਦੁੱਖ ਤਕਲੀਫਾਂ ਪਰੇਸ਼ਾਨੀਆਂ ਨੂੰ ਵੇਖ ਕੇ ਘਬਰਾਉਣਾ ਨਹੀਂ ਚਾਹੀਦਾ। ਉਹ ਹਰੇਕ ਦੀ ਜ਼ਿੰਦਗੀ ਵਿੱਚ ਆਉਂਦੀਆਂ ਨੇ ਤੇ ਪਰੇਸ਼ਾਨੀਆਂ ਨੂੰ ਵੇਖ ਕੇ ਇਹ ਸੋਚੀ ਜਾਣਾ ਕਿ ਮੇਰੀ ਜ਼ਿੰਦਗੀ ਮਾੜੀ ਆ, ਇਹ ਮੇਰੇ ਨਾਲ ਹੀ ਹੁੰਦਾ ਆ, ਮੇਰੀ ਕਿਸਮਤ ਖਰਾਬ ਆ, ਮੈਂ ਕੁਛ ਕਰ ਨਹੀਂ ਸਕਦਾ, ਹੁਣ ਕੁਛ ਹੋ ਹੀ ਨਹੀਂ ਸਕਦਾ, ਇਹੋ ਜਿਹੀਆਂ ਨੈਗੇਟਿਵ ਥਾਟ ਬਿਲਕੁਲ ਨਹੀਂ ਸੋਚਣੇ ਚਾਹੀਦੇ, ਬਿਲਕੁਲ ਦਿਮਾਗ ਵਿੱਚ ਨਹੀਂ ਲੈ ਕੇ ਆਉਣੇ ਚਾਹੀਦੇ। ਇਹੋ ਜਿਹੀਆਂ ਪਰੇਸ਼ਾਨੀਆਂ ਵਿਅਕਤੀ ਨੂੰ ਅੱਗੇ ਵਧਣ ਨਹੀਂ ਦਿੰਦੀਆਂ। ਦੁੱਖ ਤਕਲੀਫਾਂ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ। ਜੋ ਬੀਤ ਗਿਆ ਉਸ ਨੂੰ ਵਾਪਸ ਨਹੀਂ ਲੈ ਕੇ ਆ ਸਕਦੇ ਤੇ ਜੋ ਆਉਣ ਵਾਲਾ ਸਮਾਂ ਉਸ ਬਾਰੇ ਅਸੀਂ ਜਾਣਦੇ ਨਹੀਂ ਹੁੰਦੇ। ਫਿਰ ਜ਼ਿੰਦਗੀ ਉਹੀ ਆ ਜੋ ਚੱਲ ਰਹੀ ਆ, ਜੋ ਚੱਲ ਰਹੀ ਆ ਉਹੀ ਜ਼ਿੰਦਗੀ ਆ। ਇਸ ਲਈ ਦੁੱਖਾਂ ਤਕਲੀਫਾਂ ਪਰੇਸ਼ਾਨੀਆਂ ਵੀ ਜ਼ਿੰਦਗੀ ਦਾ ਇੱਕ ਹਿੱਸਾ ਨੇ। ਹਰ ਵੇਲੇ ਉਹੀ ਨਹੀਂ ਹੁੰਦਾ ਜੋ ਬੰਦਾ ਸੋਚਦਾ, ਹਰ ਵੇਲੇ ਖੁਆਇਸ਼ਾਂ ਪੂਰੀਆਂ ਨਹੀਂ ਹੁੰਦੀਆਂ। ਇਹ ਸੋਚਾਂ ਬੰਦੇ ਨੂੰ ਕਮਜ਼ੋਰ ਕਰਦੀਆਂ ਨੇ। ਜੇ ਸੋਚਣਾ ਹੀ ਹੈ ਤਾਂ ਫਿਰ ਇਹ ਸੋਚੋ ਕਿ ਮੈਂ ਜੋ ਪਿੱਛੇ ਗਲਤੀਆਂ ਕੀਤੀਆਂ ਨੇ ਉਹਨਾਂ ਨੂੰ ਕਿਵੇਂ ਸੁਧਾਰਨਾ ਆ, ਉਹਨਾਂ ਗਲਤੀਆਂ ਵਿੱਚੋਂ ਬਾਹਰ ਕਿਵੇਂ ਨਿਕਲਣਾ ਆ ਤੇ ਕਿਵੇਂ ਖੁਦ ਨੂੰ ਸਹੀ ਕਰਨਾ ਆ। ਹਮੇਸ਼ਾ ਆਪਣੇ ਆਪ ਨਾਲ ਖੜ੍ਹੇ ਰਹੋ, ਆਪਣਾ ਸਾਥ ਦਿਓ ਤੇ ਇਹ ਸੋਚੋ ਕਿ ਮੈਂ ਅੱਗੇ ਕੀ ਕਰਨਾ ਆ, ਕਿਵੇਂ ਕਰਨਾ ਆ। ਮੁਸ਼ਕਲਾਂ ਦਾ ਡਟ ਕੇ ਸਾਹਮਣਾ ਕਰੋ, ਹਾਰਨ ਦੇ ਡਰ ਤੋਂ ਪਿੱਛੇ ਨਾ ਹਟੋ, ਕਿਉਂਕਿ ਜੋ ਮੁਸ਼ਕਲਾਂ ਦਾ ਸਾਹਮਣਾ ਕਰਦੇ ਨੇ ਜਿੱਤਦੇ ਉਹੀ ਨੇ। ਕਿਉਂਕਿ ਜਦੋਂ ਵਿਅਕਤੀ ਮੁਸ਼ਕਲਾਂ ਤੋਂ ਡਰਨੋਂ ਹਟ ਜਾਂਦਾ ਨਾ, ਫਿਰ ਮੁਸ਼ਕਲਾਂ ਉਸ ਤੋਂ ਡਰਨਾ ਸ਼ੁਰੂ ਕਰ ਦਿੰਦੀਆਂ ਨੇ। ਇਸ ਲਈ ਮੁਸ਼ਕਲਾਂ ਦਾ ਡਟ ਕੇ ਸਾਹਮਣਾ ਕਰਨ ਤੋਂ ਬਾਅਦ ਹੀ ਜਿੱਤ ਪ੍ਰਾਪਤ ਹੁੰਦੀ ਹੈ। ਹਰੇਕ ਵਿਅਕਤੀ, ਭਾਵੇਂ ਛੋਟਾ ਹੋਵੇ, ਭਾਵੇਂ ਵੱਡਾ ਹੋਵੇ, ਭਾਵੇਂ ਬੱਚਾ ਹੋਵੇ, ਰੋਜ਼ਾਨਾ ਇੱਕ ਕਹਾਣੀ ਜ਼ਰੂਰ ਪੜ੍ਹੇ ਜਿਸ ਵਿੱਚੋਂ ਕੋਈ ਸਿੱਖਿਆ ਮਿਲਦੀ ਹੋਵੇ। ਕੋਈ ਮੋਰਲ ਸਟੋਰੀ ਪੜ੍ਹਨ ਦੇ ਨਾਲ ਵਿਅਕਤੀ ਦਾ ਗਿਆਨ ਤਾਂ ਵੱਧਦਾ ਹੀ ਆ। ਕਈ ਵਾਰਾਂ ਕੋਈ ਮੁਸ਼ਕਲ ਆਈ ਹੋਵੇ ਨਾ, ਉਸ ਦਾ ਹੱਲ ਨਾ ਲੱਭਦਾ ਹੋਵੇ, ਤਾਂ ਫਿਰ ਇਹੋ ਜਿਹੀਆਂ ਕਹਾਣੀਆਂ ਪੜ੍ਹਨ ਨਾਲ ਉਹਨਾਂ ਮੁਸ਼ਕਲਾਂ ਦੇ ਹੱਲ ਆਸਾਨੀ ਨਾਲ ਲੱਭ ਜਾਂਦੇ ਨੇ। ਕਈ ਵਾਰ ਬੱਚਿਆਂ ਦੀਆਂ ਕਿਤਾਬਾਂ ਹੁੰਦੀਆਂ ਨਾ ਪੜ੍ਹਨ ਵਾਲੀਆਂ, ਉਹਨਾਂ ਵਿੱਚੋਂ ਵੀ ਕੋਈ ਕਹਾਣੀ ਪੜ੍ਹ ਲਈਏ ਨਾ, ਤਾਂ ਉਹਦੇ ਵਿੱਚੋਂ ਵੀ ਬਹੁਤ ਸਾਰੀ ਸਿੱਖਿਆ ਮਿਲਦੀ, ਬਹੁਤ ਸਾਰੀਆਂ ਮੁਸ਼ਕਲਾਂ ਦਾ ਹੱਲ ਲੱਭ ਜਾਂਦਾ ਕਹਾਣੀਆਂ ਪੜ੍ਹਨ ਦੇ ਨਾਲ। ਇਸ ਲਈ ਫ੍ਰੀ ਟਾਈਮ, ਵਿਹਲੇ ਟਾਈਮ ਰੋਜ਼ਾਨਾ ਇੱਕ ਕਹਾਣੀ ਪੜ੍ਹਨ ਦੀ ਆਦਤ ਜ਼ਰੂਰ ਪਾਓ। ਜ਼ਰੂਰੀ ਨਹੀਂ ਕਿ ਕੋਈ ਬਹੁਤ ਵੱਡੀ ਕਹਾਣੀ ਪੜ੍ਹਨੀ ਆ, ਕੋਈ ਇੱਕ ਪੇਜ ਦੀ, ਕੋਈ ਦੋ ਪੇਜ ਦੀ ਕਹਾਣੀ ਤੁਸੀਂ ਪੜ੍ਹ ਸਕਦੇ ਹੋ, ਜਿਸ ਵਿੱਚੋਂ ਕੋਈ ਸਿੱਖਿਆ ਮਿਲਦੀ ਹੋਵੇ, ਕੋਈ ਜਾਣਕਾਰੀ ਮਿਲਦੀ ਹੋਵੇ, ਤਾਂ ਫਿਰ ਬਹੁਤ ਵਾਰੀ ਮੁਸ਼ਕਲਾਂ ਵੱਡੀਆਂ ਵੱਡੀਆਂ ਵੀ ਹੱਲ ਹੋ ਜਾਂਦੀਆਂ। ਕਈ ਵਾਰ ਮਨ ਵਿੱਚ ਕੋਈ ਵਿਚਾਰ ਆ ਜਾਂਦਾ, ਕੋਈ ਸਵਾਲ ਆ ਜਾਂਦਾ, ਤਾਂ ਉਸ ਦਾ ਜਵਾਬ ਸਾਡੇ ਕੋਲ ਨਹੀਂ ਹੁੰਦਾ, ਤਾਂ ਉਸ ਨੂੰ ਐਵੇਂ ਨਾ ਛੱਡ ਦਿਆ ਕਰੋ, ਇਗਨੋਰ ਨਾ ਕਰ ਦਿਆ ਕਰੋ, ਉਸ ਨੂੰ ਫੜ ਲਿਆ ਕਰੋ, ਉਸ ਦਾ ਹੱਲ ਲੱਭੋ। ਉਸ ਜੋ ਸਵਾਲ ਦਿਮਾਗ ਵਿੱਚ ਆਇਆ ਵਾ, ਜੇ ਉਹਦਾ ਜਵਾਬ ਤੁਹਾਡੇ ਕੋਲ ਨਹੀਂ ਹੈਗਾ ਤਾਂ ਉਸ ਦਾ ਕਿਸੇ ਤੋਂ ਪੁੱਛੋ, ਉਹਦਾ ਹੱਲ ਲੱਭੋ। ਜਿੱਥੋਂ ਤੁਹਾਨੂੰ ਜਵਾਬ ਲੱਭਦਾ ਉਹਨੂੰ ਲੱਭਣ ਦੀ ਕੋਸ਼ਿਸ਼ ਕਰੋ, ਉਸ ਜਵਾਬ ਨੂੰ ਲੱਭ ਕੇ ਹੀ ਸਾਹ ਲਵੋ। ਕਈ ਵਾਰੀ ਕੋਈ ਵਰਡ ਦਿਮਾਗ ਵਿੱਚ ਆ ਜਾਵੇ ਤਾਂ ਉਸ ਦਾ ਮਤਲਬ ਨਹੀਂ ਪਤਾ ਲੱਗਦਾ, ਜਾਂ ਕੋਈ ਗੱਲ ਸਮਝ ਨਹੀਂ ਆਉਂਦੀ, ਜਾਂ ਕੋਈ ਗੱਲ ਯਾਦ ਕਰਨੀ ਹੋਵੇ ਤਾਂ ਸਾਨੂੰ ਭੁੱਲ ਜਾਂਦੀ ਆ ਅਤੇ ਕਹਿ ਦਿੰਦੇ ਹਾਂ ਕਿ ਕੋਈ ਗੱਲ ਨਹੀਂ, ਬਾਅਦ ਵਿੱਚ ਕਰ ਲਵਾਂਗੇ। ਇਸ ਤਰ੍ਹਾਂ ਨਹੀਂ ਕਰਨਾ, ਉਸ ਦਾ ਜਵਾਬ ਉਸੇ ਵੇਲੇ ਹੀ ਲੱਭੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਵਿੱਚ ਉਤਸ਼ਾਹ ਪੈਦਾ ਹੋਵੇਗਾ। ਅਤੇ ਜੇਕਰ ਤੁਸੀਂ ਉਸ ਨੂੰ ਛੱਡ ਦੇਵੋਗੇ ਕਿ ਕੋਈ ਗੱਲ ਨਹੀਂ, ਮੈਂ ਬਾਅਦ ਵਿੱਚ ਯਾਦ ਕਰ ਲਵਾਂਗਾ ਜਾਂ ਬਾਅਦ ਵਿੱਚ ਕਿਸੇ ਤੋਂ ਪੁੱਛ ਲਵਾਂਗਾ, ਤਾਂ ਫਿਰ ਲਾਪਰਵਾਹੀ ਪੈਦਾ ਹੋਵੇਗੀ। ਇਸ ਲਈ ਆਪਣੇ ਵਿੱਚ ਉਤਸ਼ਾਹ ਪੈਦਾ ਕਰਨ ਲਈ ਇਹੋ ਜਿਹੀਆਂ ਆਦਤਾਂ ਨੂੰ ਜ਼ਰੂਰ ਅਪਣਾਓ ਕਿ ਲਾਪਰਵਾਹੀ ਨਹੀਂ ਕਰਨੀ, ਉਸ ਚੀਜ਼ ਦਾ ਹੱਲ ਉਸੇ ਟਾਈਮ ਹੀ ਕਰਨਾ ਆ, ਤਾਂ ਫਿਰ ਤੁਹਾਡੀ ਆਦਤ ਹੀ ਉਸ ਤਰ੍ਹਾਂ ਦੀ ਬਣ ਜਾਵੇਗੀ। ਕੰਮਕਾਰ ਕਰਨ ਤੋਂ ਬਾਅਦ ਜਦੋਂ ਵਿਅਕਤੀ ਥੋੜ੍ਹਾ ਜਿਹਾ ਫਰੀ ਹੁੰਦਾ ਨਾ, ਤਾਂ ਉਹ ਖਾਣ ਪੀਣ ਬਾਰੇ ਸੋਚਦਾ ਜਾਂ ਫਿਰ ਰੈਸਟ ਕਰਨ ਬਾਰੇ ਸੋਚਦਾ, ਆਰਾਮ ਕਰਨ ਬਾਰੇ ਸੋਚਦਾ। ਉਸ ਸਮੇਂ ਮਿਹਨਤ ਕਰੋ, ਜਾਂ ਫਿਰ ਤੁਸੀਂ ਦਿਮਾਗ ਨੂੰ ਰੈਸਟ ਦੇਣੀ ਆ ਤਾਂ ਉਸ ਪਰਮਾਤਮਾ ਦਾ ਨਾਮ ਜਪ ਲਵੋ, ਕੋਈ ਕੀਰਤਨ ਸੁਣ ਲਵੋ, ਕੋਈ ਸੰਗੀਤ ਸੁਣ ਲਵੋ, ਜਾਂ ਥੋੜ੍ਹਾ ਬਾਹਰ ਟਹਿਲ ਲਵੋ। ਇਸ ਨਾਲ ਦਿਮਾਗ ਨੂੰ ਰੈਸਟ ਆ ਜਾਵੇਗੀ, ਤੁਸੀਂ ਫਰੈਸ਼ ਮਹਿਸੂਸ ਕਰੋਗੇ ਅਤੇ ਇਸ ਨਾਲ ਆਰਾਮ ਵੀ ਮਿਲੇਗਾ। ਜੋ ਵੀ ਕੰਮ ਤੁਸੀਂ ਕਰ ਰਹੇ ਹੋ ਨਾ, ਉਸ ਨੂੰ ਅੱਧ ਵਿਚਕਾਰ ਕਦੇ ਨਾ ਛੱਡੋ।
ਉਸ ਨੂੰ ਪੂਰਾ ਕਰਕੇ ਹੀ ਸਾਹ ਲਵੋ। ਜੇਕਰ ਤੁਸੀਂ ਅੱਧ ਵਿਚਕਾਰ ਕੰਮ ਨੂੰ ਛੱਡ ਦਿੰਦੇ ਹੋ ਨਾ ਕਿ ਕੋਈ ਗੱਲ ਨਹੀਂ, ਬਾਕੀ ਦਾ ਕੱਲ੍ਹ ਕਰ ਲਵਾਂਗਾ, ਤਾਂ ਫਿਰ ਉਹ ਕੰਮ ਅਧੂਰਾ ਹੀ ਰਹਿ ਜਾਂਦਾ, ਉਹ ਕਦੇ ਪੂਰਾ ਨਹੀਂ ਹੁੰਦਾ। ਅਤੇ ਬੰਦਾ ਕਹਿੰਦਾ ਕਿ ਮੇਰਾ ਮਨ ਨਹੀਂ ਲੱਗ ਰਿਹਾ ਕੰਮ ਵਿੱਚ, ਮੈਂ ਬੋਰ ਹੋ ਰਿਹਾ, ਮੇਰਾ ਦਿਲ ਨਹੀਂ ਕਰਦਾ ਕਰਨ ਨੂੰ। ਇਹ ਬਹੁਤ ਮਾੜੀ ਆਦਤ ਆ, ਕਿਉਂਕਿ ਜਦੋਂ ਕੱਲ੍ਹ ਨੂੰ ਤੁਸੀਂ ਫਿਰ ਕੰਮ ਸ਼ੁਰੂ ਕਰਨਾ, ਉਹ ਮੁਸ਼ਕਲ ਦਾ ਸਾਹਮਣਾ ਤਾਂ ਤੁਹਾਨੂੰ ਕਰਨਾ ਹੀ ਪੈਣਾ। ਅਤੇ ਇਸ ਤੋਂ ਚੰਗਾ ਵਾ ਕਿ ਉਸ ਮੁਸ਼ਕਲ ਦਾ ਸਾਹਮਣਾ ਅੱਜ ਹੀ ਕਰ ਲਵੋ, ਹੁਣ ਹੀ ਕਰ ਲਵੋ ਅਤੇ ਫਿਰ ਉਸ ਕੰਮ ਨੂੰ ਖਤਮ ਕਰਕੇ ਸਕੂਨ ਮਹਿਸੂਸ ਕਰੋ, ਫਰੀ ਹੋ ਜਾਓ ਅਤੇ ਤੁਹਾਡਾ ਦਿਮਾਗ ਵੀ ਹਲਕਾ ਹੋ ਜਾਵੇਗਾ। ਇਸ ਲਈ ਅੱਜ ਵਾਲੇ ਕੰਮ ਨੂੰ ਅੱਜ ਹੀ ਕਰ ਲਵੋ, ਉਸ ਨੂੰ ਕੱਲ੍ਹ 'ਤੇ ਕਦੇ ਨਾ ਛੱਡੋ, ਕਿਉਂਕਿ ਜਦੋਂ ਕੱਲ੍ਹ 'ਤੇ ਚਲਿਆ ਜਾਏਗਾ ਕੰਮ ਤਾਂ ਫਿਰ ਉਹ ਕਦੇ ਪੂਰਾ ਨਹੀਂ ਹੋਵੇਗਾ, ਉਸ ਦਾ ਬੋਝ ਤੁਹਾਡੇ ਦਿਮਾਗ 'ਤੇ ਬਣਿਆ ਹੀ ਰਹੇਗਾ। ਇਸ ਲਈ ਇਸ ਮੁਸ਼ਕਲ 'ਚੋਂ ਲੰਘਣ ਵਾਸਤੇ ਉਸ ਨੂੰ ਅੱਜ ਹੀ ਕਰ ਲਵੋ ਅਤੇ ਆਪਣੇ ਦਿਮਾਗ ਨੂੰ ਹਲਕਾ ਕਰ ਲਵੋ। ਜਦੋਂ ਵੀ ਉਦਾਸ ਹੋਵੋ, ਲੱਗੇ ਕਿ ਜ਼ਿੰਦਗੀ ਸਹੀ ਨਹੀਂ ਚੱਲ ਰਹੀ, ਸਾਰਾ ਕੁਛ ਮਾੜਾ ਹੋ ਰਿਹਾ, ਤਾਂ ਉਸ ਵੇਲੇ ਇੱਕ ਕਾਪੀ ਪੈਨ ਲਓ ਅਤੇ ਲਿਖਣਾ ਸ਼ੁਰੂ ਕਰੋ। ਜੋ ਮਹਿਸੂਸ ਕਰ ਰਹੇ ਜੇ ਉਸ ਨੂੰ ਲਿਖੋ ਅਤੇ ਫਿਰ ਉਹ ਸਮਾਂ ਲਿਖੋ ਜਦੋਂ ਤੁਸੀਂ ਬਹੁਤ ਖੁਸ਼ ਸੀ। ਫਿਰ ਸੋਚੋ ਕਿ ਉਦੋਂ ਖੁਸ਼ ਸੀ ਅਤੇ ਅੱਜ ਦੁਖੀ ਕਿਉਂ ਹਾਂ, ਤਾਂ ਤੁਹਾਨੂੰ ਕਾਰਨ ਆਪਣੇ ਆਪ ਲੱਭ ਜਾਵੇਗਾ। ਫਿਰ ਉਹ ਸੁੱਖ ਸਹੂਲਤਾਂ ਲਿਖਣੀਆਂ ਸ਼ੁਰੂ ਕਰੋ ਜੋ ਤੁਹਾਡੇ ਕੋਲ ਨੇ ਅਤੇ ਕਿਸੇ ਹੋਰ ਕੋਲ ਨਹੀਂ, ਤਾਂ ਤੁਹਾਡੇ ਮਨ ਨੂੰ ਸ਼ਾਂਤੀ ਮਿਲ ਜਾਵੇਗੀ, ਤੁਹਾਡਾ ਮਨ ਹਲਕਾ ਹੋ ਜਾਵੇਗਾ। ਜਿੰਨਾ ਵੀ ਦਿਮਾਗ ਦੇ ਉੱਪਰ ਬੋਝ ਆ, ਉਹ ਸਾਰਾ ਬੋਝ ਉਤਰ ਜਾਵੇਗਾ। ਜਿਸ ਤਰ੍ਹਾਂ ਦੀਆਂ ਵੀ ਸੋਚਾਂ ਦੀ ਲੜੀ ਤੁਸੀਂ ਦਿਮਾਗ ਵਿੱਚ ਸ਼ੁਰੂ ਕਰੋਗੇ, ਉਸ ਤਰ੍ਹਾਂ ਦੀਆਂ ਹੀ ਸੋਚਾਂ ਤੁਹਾਨੂੰ ਹੋਰ ਵੱਧ ਹੋਰ ਵੱਧ ਮਿਲਦੀਆਂ ਜਾਣਗੀਆਂ। ਇਸ ਲਈ ਜੇ ਨੈਗੇਟਿਵ ਸੋਚੋਗੇ ਤਾਂ ਨੈਗੇਟਿਵ ਥੋਟ ਹੀ ਆਉਂਦੇ ਜਾਣਗੇ। ਜੇਕਰ ਤੁਸੀਂ ਚੰਗੀਆਂ ਸੋਚਾਂ ਸੋਚੋਗੇ, ਪੋਜ਼ੀਟਿਵ ਥੋਟ ਲਓਗੇ, ਤਾਂ ਤੁਹਾਡੇ ਦਿਮਾਗ ਵਿੱਚ ਚੰਗੀਆਂ ਸੋਚਾਂ ਹੀ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇਸ ਲਈ ਚੰਗੀਆਂ ਸੋਚਾਂ ਹੀ ਸੋਚਣੀਆਂ ਚਾਹੀਦੀਆਂ ਨੇ। ਤਾਂ ਫਿਰ ਉਹ ਸਾਰੀਆਂ ਚੀਜ਼ਾਂ ਨੂੰ ਜਦੋਂ ਕਾਪੀ ਉੱਪਰ ਲਿਖੋਗੇ ਤਾਂ ਤੁਹਾਨੂੰ ਆਪਣੇ ਆਪ ਸਕੂਨ ਮਿਲੇਗਾ ਕਿ ਮੇਰੇ ਕੋਲ ਆਹ ਚੀਜ਼ਾਂ ਹਨ, ਪਰ ਕੁਝ ਲੋਕ ਉਹਨਾਂ ਚੀਜ਼ਾਂ ਨੂੰ ਤਰਸਦੇ ਨੇ। ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਦਿਮਾਗ ਵਿੱਚ ਇੱਕ ਹੀ ਖਿਆਲ ਬਾਰ-ਬਾਰ ਆਈ ਜਾਂਦਾ, ਇੱਕ ਹੀ ਸਵਾਲ ਬਾਰ-ਬਾਰ ਆਈ ਜਾਂਦਾ, ਜਿਸ ਦਾ ਸਾਡੇ ਕੋਲ ਜਵਾਬ ਨਹੀਂ ਹੁੰਦਾ ਅਤੇ ਉਹ ਸਵਾਲ ਪਰੇਸ਼ਾਨ ਕਰਦਾ। ਅਤੇ ਫਿਰ ਉਸ ਸਵਾਲ ਨੂੰ ਵੀ ਇੱਕ ਕਾਪੀ ਉੱਪਰ ਲਿਖੋ, ਲਿਖ ਕੇ ਅਤੇ ਫਿਰ ਉਸ ਦਾ ਜਵਾਬ ਲੱਭ ਕੇ ਲਿਖੋ। ਇਸ ਤਰ੍ਹਾਂ ਲਿਖਣ ਨਾਲ ਤੁਹਾਨੂੰ ਜਵਾਬ ਵੀ ਮਿਲ ਜਾਵੇਗਾ ਅਤੇ ਤੁਹਾਡਾ ਮਨ ਵੀ ਹਲਕਾ ਹੋ ਜਾਵੇਗਾ, ਦਿਮਾਗ ਤੋਂ ਬੋਝ ਵੀ ਉਤਰ ਜਾਵੇਗਾ, ਕਿਉਂਕਿ ਤੁਹਾਨੂੰ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਇਸ ਤਰ੍ਹਾਂ ਕਰਨ ਨਾਲ ਵੀ ਤੁਸੀਂ ਹਲਕਾ ਮਹਿਸੂਸ ਕਰੋਗੇ ਅਤੇ ਪਰੇਸ਼ਾਨੀ ਤੋਂ ਰਹਿਤ ਹੋ ਜਾਵੋਗੇ। ਇੱਕ ਨਿਯਮ ਬਣਾਓ, ਕਿ ਦਿਮਾਗ 'ਤੇ ਬੋਝ ਨਹੀਂ ਲੈਣਾ, ਪਰੇਸ਼ਾਨੀ ਨੂੰ ਆਪਣੇ 'ਤੇ ਹੈਵੀ ਨਹੀਂ ਹੋਣ ਦੇਣਾ, ਕਿਉਂਕਿ ਇਹ ਜ਼ਿੰਦਗੀ ਆ, ਇਹ ਚੱਲਦੀ ਰਹਿਣੀ ਆ। ਇਹ ਪਰੇਸ਼ਾਨੀਆਂ, ਇਹ ਕਠਿਨਾਈਆਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ ਅਤੇ ਇਹਨਾਂ ਨੂੰ ਆਪਣੇ 'ਤੇ ਭਾਰੀ ਨਹੀਂ ਪੈਣ ਦੇਣਾ। ਇਹਨਾਂ ਪਰੇਸ਼ਾਨੀਆਂ ਨੂੰ ਆਪਣੇ ਤੋਂ ਨੀਵਾਂ ਰੱਖਣਾ ਆ, ਕਿਉਂਕਿ ਤੁਹਾਡੇ ਕੋਲ ਉਹ ਤਾਕਤ ਹੈ ਜੋ ਇਹਨਾਂ ਪਰੇਸ਼ਾਨੀਆਂ ਦਾ ਹੱਲ ਲੱਭ ਸਕਦੀ ਆ। ਇਸ ਲਈ ਤੁਸੀਂ ਇਹਨਾਂ ਪਰੇਸ਼ਾਨੀਆਂ ਨਾਲ ਲੜ ਸਕਦੇ ਹੋ, ਕਿਉਂਕਿ ਤੁਹਾਡੇ ਕੋਲ ਤਾਕਤ ਹੈ ਤਾਂ ਹੱਲ ਵੀ ਤੁਹਾਡੇ ਕੋਲ ਹੈ। ਇਸ ਲਈ ਆਪਣੇ ਦਿਮਾਗ ਨੂੰ ਹਲਕਾ ਰੱਖੋ, ਇਸ 'ਤੇ ਬੋਝ ਜ਼ਿਆਦਾ ਨਾ ਪਾਓ। ਇਹ ਜ਼ਿੰਦਗੀ ਆ, ਇਸੇ ਤਰ੍ਹਾਂ ਚੱਲਦੀ ਰਹਿਣੀ ਆ। ਉਤਰਾਅ ਚੜ੍ਹਾਅ, ਕਠਿਨਾਈਆਂ, ਖੁਸ਼ੀਆਂ, ਗਮੀਆਂ ਆਉਂਦੀਆਂ ਰਹਿਣੀਆਂ ਨੇ। ਰੋਜ਼ਾਨਾ ਸਵੇਰੇ ਬਾਹਰ ਨਿਕਲੋ, ਇਕੱਲੇ ਸੈਰ ਕਰੋ ਅਤੇ ਸੋਚੋ ਕਿ ਜੇਕਰ ਕੋਈ ਮੇਰਾ ਸਾਥ ਨਹੀਂ ਦੇ ਰਿਹਾ ਤਾਂ ਕੋਈ ਗੱਲ ਨਹੀਂ, ਮੈਂ ਇਕੱਲਾ ਹੀ ਬਹੁਤ ਹਾਂ। ਮੈਂ ਇਕੱਲਾ ਮਿਹਨਤ ਕਰਾਂਗਾ, ਇਕੱਲਾ ਮੰਜ਼ਿਲ ਹਾਸਲ ਕਰਾਂਗਾ। ਕਿਉਂਕਿ ਤੁਸੀਂ ਦੇਖਦੇ ਹੋ ਨਾ, ਜਦੋਂ ਸੈਰ ਕਰਦੇ ਹੋ ਕਿ ਰਸਤੇ ਵਿੱਚ ਕਿੰਨੇ ਲੋਕ ਆਉਂਦੇ ਜਾਂਦੇ ਰਹਿੰਦੇ ਨੇ, ਕੋਈ ਮਿਲਦਾ ਫਿਰ ਚਲਿਆ ਜਾਂਦਾ। ਇਸ ਤਰ੍ਹਾਂ ਹੀ ਜ਼ਿੰਦਗੀ ਆ। ਜ਼ਿੰਦਗੀ ਵਿੱਚ ਬਹੁਤ ਸਾਰੇ ਲੋਕ ਮਿਲਦੇ ਆ, ਵਿਛੜ ਜਾਂਦੇ ਆ, ਮਿਲਦੇ ਆ, ਵਿਛੜ ਜਾਂਦੇ ਆ, ਪਰ ਮੰਜ਼ਿਲ ਤੁਸੀਂ ਇਕੱਲਿਆਂ ਨੇ ਹੀ ਹਾਸਲ ਕਰਨੀ ਆ। ਇਸ ਲਈ ਇਹ ਸੋਚੋ, ਇਹ ਜਜ਼ਬਾ ਰੱਖੋ ਕਿ ਮੈਂ ਇਕੱਲਾ ਕਰ ਸਕਦਾ ਹਾਂ, ਮੈਂ ਇਕੱਲਾ ਹੀ ਕਰਾਂਗਾ ਅਤੇ ਮੰਜ਼ਿਲ ਹਾਸਲ ਕਰਾਂਗਾ। ਇਹਨਾਂ ਗੱਲਾਂ ਨੂੰ ਅਪਣਾਓਗੇ, ਇਹਨਾਂ ਨਿਯਮਾਂ ਨੂੰ ਅਪਣਾਓਗੇ ਤਾਂ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਇਹੀ ਤੁਹਾਨੂੰ ਜ਼ਿੰਦਗੀ ਚੰਗੀ ਲੱਗਣ ਲੱਗੇਗੀ। ਫਿਰ ਤੁਸੀਂ ਕਿਸਮਤ ਨੂੰ ਕੋਸੋਗੇ ਨਹੀਂ, ਆਪਣੀ ਕਿਸਮਤ 'ਤੇ ਮਾਣ ਕਰੋਗੇ, ਗਰਵ ਕਰੋਗੇ।